ਮੇਰੇ ਵੀਰੋ, ਮੈਨੂੰ ਅੱਜ ਮੈਂ ਹਲਕੇ ਦੇ ਵਿੱਚ ਬਿਜੀ ਸੀਗਾ ਤੇ ਮੈਨੂੰ ਦੋ ਚਾਰ ਫੋਨ ਆਏ ਆ ਕਿ ਕੋਈ ਚੈਨਲ ਦੇ ਉੱਤੇ ਕੋਈ ਇੱਕ Interview ਚੱਲ ਰਹੀ ਆ ਕਿ ਤਲਬੀਰ ਸਿੰਘ ਗਿੱਲ ਜਿਹੜਾ ਉਹ ਪਾਰਟੀ ਦੇ ਨਾਲ ਨਾਰਾਜ਼ ਚੱਲ ਰਿਹਾ। ਉਹ ਜਿਹੜੀ ਉਸ ਵੇਲੇ ਦੀ ਗੱਲ ਹੈ, ਉਹ ਮੈਂ ਥੋੜ੍ਹੀ ਜਿਹੀ ਦੱਸ ਦੇਣਾ, ਕਿਉਂਕਿ ਇਹ ਪਾਰਟੀ ਦਾ ਪ੍ਰੋਗਰਾਮ ਰੱਖਿਆ ਸੀਗਾ, ਜੋਸ਼ੀ ਸਾਹਿਬ ਦਾ ਪ੍ਰੋਗਰਾਮ ਰੱਖਿਆ ਸੀਗਾ। ਜੋਸ਼ੀ ਸਾਹਿਬ ਰਣੀਕੇ ਸਾਹਿਬ ਨਾਲ ਬਿਜੀ ਹੋਣ ਕਰਕੇ ਉਸ ਪ੍ਰੋਗਰਾਮ ਦੇ ਵਿੱਚ ਜਿਹੜਾ ਸ਼ਾਮਲ ਨਹੀਂ ਸੀ ਹੋ ਸਕੇ ਤੇ ਥੋੜ੍ਹਾ ਗੁੱਸੇ ਦੇ ਵਿੱਚ ਆ ਕੇ, ਜਜ਼ਬਾਤੀ ਹੋ ਕੇ ਮੈਂ ਉਦੋਂ ਉੱਥੇ ਇਹ ਗੱਲ ਕਹਿ ਦਿੱਤੀ ਕਿ ਭਾਈ ਵੇਖੋ, ਜੇ ਤੁਸੀਂ ਸਾਨੂੰ ਦੇ ਕੇ ਪ੍ਰੋਗਰਾਮ ਨਹੀਂ ਆਉਣਾ ਤੇ ਫਿਰ ਤੇ ਮਾੜੀ ਗੱਲ ਹੈ। ਉਸ ਟਾਈਮ ਮੈਂ ਮਜੀਠੀਆ ਸਾਹਿਬ ਨੂੰ ਫੋਨ ਕੀਤਾ, ਬਾਦਲ ਸਾਹਿਬ ਨੂੰ ਫੋਨ ਕੀਤਾ ਕਿ ਜੋਸ਼ੀ ਸਾਹਿਬ ਨੂੰ ਕਹੋ ਜੀ ਸਾਨੂੰ ਟਾਈਮ ਦਿੱਤਾ, ਤੇ ਉਹ ਵੀ ਹੋ ਸਕਦਾ ਕਿਉਂਕਿ ਅੱਜ ਕੱਲ੍ਹ ਹਰੇਕ ਲੀਡਰ ਦੇ ਰੁਝੇਵੇਂ ਬਹੁਤ ਜ਼ਿਆਦਾ, ਉਹ ਬਿਜੀ ਸੀਗੇ, ਸ਼ਾਰਟ ਟਾਈਮ 'ਚ ਨਹੀਂ ਉਹਨਾਂ ਨਾਲ ਸਾਡੀ ਗੱਲ ਹੋ ਸਕੀ। ਤੇ ਮੈਂ ਉੱਥੇ ਜਿਹੜੀ ਗੱਲ ਕਹੀ ਆ, ਉਹ ਗੱਲ ਨੂੰ ਜਿਹੜਾ ਮੈਂ ਸਮਝਦਾ ਕਿ ਬੜੀ ਤੂਲ ਦਿੱਤੀ ਜਾ ਰਹੀ ਆ ਜੀ, ਤਲਬੀਰ ਗਿੱਲ ਪਾਰਟੀ ਨਾਲ ਨਾਰਾਜ਼ ਆ। ਮੈਂ ਬੜੀ ਗੱਲ ਕਲੀਅਰ ਕਰ ਦੇਣਾ ਕਿ ਤਲਬੀਰ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜ੍ਹਾ, ਤਲਬੀਰ ਸਿੰਘ ਸੁਖਬੀਰ ਸਿੰਘ ਬਾਦਲ ਨਾਲ ਖੜ੍ਹਾ, ਤਲਬੀਰ ਸਿੰਘ ਅਨਿਲ ਜੋਸ਼ੀ ਨਾਲ ਖੜ੍ਹਾ ਔਰ ਚਟਾਨ ਵਾਂਗ ਖੜ੍ਹਾ। ਔਰ ਗੁਰੂ ਕਿਰਪਾ ਕਰੇ, ਸੱਚੇ ਪਾਤਸ਼ਾਹ ਮਿਹਰ ਕਰੇ, ਸ਼੍ਰੀ ਅਨਿਲ ਜੋਸ਼ੀ ਦੀ ਵੱਡੀ ਜਿੱਤ ਹੋਏਗੀ। ਇਹ ਤਲਬੀਰ ਸਿੰਘ ਦਾ ਦਾਅਵਾ ਬਹੁਤ। ਮੇਰੇ ਵੀਰੋ, ਮੈਨੂੰ ਅੱਜ ਮੈਂ ਹਲਕੇ ਦੇ ਵਿੱਚ ਬਿਜੀ ਸੀਗਾ ਤੇ ਮੈਨੂੰ ਦੋ ਚਾਰ ਫੋਨ ਆਏ ਆ ਕਿ ਕੋਈ ਚੈਨਲ ਦੇ ਉੱਤੇ ਕੋਈ ਇੱਕ Interview ਚੱਲ ਰਹੀ ਆ ਕਿ ਤਲਬੀਰ ਸਿੰਘ ਗਿੱਲ ਜਿਹੜਾ ਉਹ ਪਾਰਟੀ ਦੇ ਨਾਲ ਨਾਰਾਜ਼ ਚੱਲ ਰਿਹਾ। ਉਹ ਜਿਹੜੀ ਉਸ ਵੇਲੇ ਦੀ ਗੱਲ ਹੈ, ਉਹ ਮੈਂ ਥੋੜ੍ਹੀ ਜਿਹੀ ਦੱਸ ਦੇਣਾ, ਕਿਉਂਕਿ ਇਹ ਪਾਰਟੀ ਦਾ ਪ੍ਰੋਗਰਾਮ ਰੱਖਿਆ ਸੀਗਾ, ਜੋਸ਼ੀ ਸਾਹਿਬ ਦਾ ਪ੍ਰੋਗਰਾਮ ਰੱਖਿਆ ਸੀਗਾ। ਜੋਸ਼ੀ ਸਾਹਿਬ ਰਣੀਕੇ ਸਾਹਿਬ ਨਾਲ ਬਿਜੀ ਹੋਣ ਕਰਕੇ ਉਸ ਪ੍ਰੋਗਰਾਮ ਦੇ ਵਿੱਚ ਜਿਹੜਾ ਸ਼ਾਮਲ ਨਹੀਂ ਸੀ ਹੋ ਸਕੇ ਤੇ ਥੋੜ੍ਹਾ ਗੁੱਸੇ ਦੇ ਵਿੱਚ ਆ ਕੇ, ਜਜ਼ਬਾਤੀ ਹੋ ਕੇ ਮੈਂ ਉਦੋਂ ਉੱਥੇ ਇਹ ਗੱਲ ਕਹਿ ਦਿੱਤੀ ਕਿ ਭਾਈ ਵੇਖੋ, ਜੇ ਤੁਸੀਂ ਸਾਨੂੰ ਦੇ ਕੇ ਪ੍ਰੋਗਰਾਮ ਨਹੀਂ ਆਉਣਾ ਤੇ ਫਿਰ ਤੇ ਮਾੜੀ ਗੱਲ ਹੈ। ਉਸ ਟਾਈਮ ਮੈਂ ਮਜੀਠੀਆ ਸਾਹਿਬ ਨੂੰ ਫੋਨ ਕੀਤਾ, ਬਾਦਲ ਸਾਹਿਬ ਨੂੰ ਫੋਨ ਕੀਤਾ ਕਿ ਜੋਸ਼ੀ ਸਾਹਿਬ ਨੂੰ ਕਹੋ ਜੀ ਸਾਨੂੰ ਟਾਈਮ ਦਿੱਤਾ, ਤੇ ਉਹ ਵੀ ਹੋ ਸਕਦਾ ਕਿਉਂਕਿ ਅੱਜ ਕੱਲ੍ਹ ਹਰੇਕ ਲੀਡਰ ਦੇ ਰੁਝੇਵੇਂ ਬਹੁਤ ਜ਼ਿਆਦਾ, ਉਹ ਬਿਜੀ ਸੀਗੇ, ਸ਼ਾਰਟ ਟਾਈਮ 'ਚ ਨਹੀਂ ਉਹਨਾਂ ਨਾਲ ਸਾਡੀ ਗੱਲ ਹੋ ਸਕੀ। ਤੇ ਮੈਂ ਉੱਥੇ ਜਿਹੜੀ ਗੱਲ ਕਹੀ ਆ, ਉਹ ਗੱਲ ਨੂੰ ਜਿਹੜਾ ਮੈਂ ਸਮਝਦਾ ਕਿ ਬੜੀ ਤੂਲ ਦਿੱਤੀ ਜਾ ਰਹੀ ਆ ਜੀ, ਤਲਬੀਰ ਗਿੱਲ ਪਾਰਟੀ ਨਾਲ ਨਾਰਾਜ਼ ਆ। ਮੈਂ ਬੜੀ ਗੱਲ ਕਲੀਅਰ ਕਰ ਦੇਣਾ ਕਿ ਤਲਬੀਰ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜ੍ਹਾ, ਤਲਬੀਰ ਸਿੰਘ ਸੁਖਬੀਰ ਸਿੰਘ ਬਾਦਲ ਨਾਲ ਖੜ੍ਹਾ, ਤਲਬੀਰ ਸਿੰਘ ਅਨਿਲ ਜੋਸ਼ੀ ਨਾਲ ਖੜ੍ਹਾ ਔਰ ਚਟਾਨ ਵਾਂਗ ਖੜ੍ਹਾ। ਔਰ ਗੁਰੂ ਕਿਰਪਾ ਕਰੇ, ਸੱਚੇ ਪਾਤਸ਼ਾਹ ਮਿਹਰ ਕਰੇ, ਸ਼੍ਰੀ ਅਨਿਲ ਜੋਸ਼ੀ ਦੀ ਵੱਡੀ ਜਿੱਤ ਹੋਏਗੀ। ਇਹ ਤਲਬੀਰ ਸਿੰਘ ਦਾ ਦਾਅਵਾ ਬਹੁਤ। ਮੇਰੇ ਵੀਰੋ, ਮੈਨੂੰ ਅੱਜ ਮੈਂ ਹਲਕੇ ਦੇ ਵਿੱਚ ਬਿਜੀ ਸੀਗਾ ਤੇ ਮੈਨੂੰ ਦੋ ਚਾਰ ਫੋਨ ਆਏ ਆ ਕਿ ਕੋਈ ਚੈਨਲ ਦੇ ਉੱਤੇ ਕੋਈ ਇੱਕ Interview ਚੱਲ ਰਹੀ ਆ ਕਿ ਤਲਬੀਰ ਸਿੰਘ ਗਿੱਲ ਜਿਹੜਾ ਉਹ ਪਾਰਟੀ ਦੇ ਨਾਲ ਨਾਰਾਜ਼ ਚੱਲ ਰਿਹਾ। ਉਹ ਜਿਹੜੀ ਉਸ ਵੇਲੇ ਦੀ ਗੱਲ ਹੈ, ਉਹ ਮੈਂ ਥੋੜ੍ਹੀ ਜਿਹੀ ਦੱਸ ਦੇਣਾ, ਕਿਉਂਕਿ ਇਹ ਪਾਰਟੀ ਦਾ ਪ੍ਰੋਗਰਾਮ ਰੱਖਿਆ ਸੀਗਾ, ਜੋਸ਼ੀ ਸਾਹਿਬ ਦਾ ਪ੍ਰੋਗਰਾਮ ਰੱਖਿਆ ਸੀਗਾ। ਜੋਸ਼ੀ ਸਾਹਿਬ ਰਣੀਕੇ ਸਾਹਿਬ ਨਾਲ ਬਿਜੀ ਹੋਣ ਕਰਕੇ ਉਸ ਪ੍ਰੋਗਰਾਮ ਦੇ ਵਿੱਚ ਜਿਹੜਾ ਸ਼ਾਮਲ ਨਹੀਂ ਸੀ ਹੋ ਸਕੇ ਤੇ ਥੋੜ੍ਹਾ ਗੁੱਸੇ ਦੇ ਵਿੱਚ ਆ ਕੇ, ਜਜ਼ਬਾਤੀ ਹੋ ਕੇ ਮੈਂ ਉਦੋਂ ਉੱਥੇ ਇਹ ਗੱਲ ਕਹਿ ਦਿੱਤੀ ਕਿ ਭਾਈ ਵੇਖੋ, ਜੇ ਤੁਸੀਂ ਸਾਨੂੰ ਦੇ ਕੇ ਪ੍ਰੋਗਰਾਮ ਨਹੀਂ ਆਉਣਾ ਤੇ ਫਿਰ ਤੇ ਮਾੜੀ ਗੱਲ ਹੈ। ਉਸ ਟਾਈਮ ਮੈਂ ਮਜੀਠੀਆ ਸਾਹਿਬ ਨੂੰ ਫੋਨ ਕੀਤਾ, ਬਾਦਲ ਸਾਹਿਬ ਨੂੰ ਫੋਨ ਕੀਤਾ ਕਿ ਜੋਸ਼ੀ ਸਾਹਿਬ ਨੂੰ ਕਹੋ ਜੀ ਸਾਨੂੰ ਟਾਈਮ ਦਿੱਤਾ, ਤੇ ਉਹ ਵੀ ਹੋ ਸਕਦਾ ਕਿਉਂਕਿ ਅੱਜ ਕੱਲ੍ਹ ਹਰੇਕ ਲੀਡਰ ਦੇ ਰੁਝੇਵੇਂ ਬਹੁਤ ਜ਼ਿਆਦਾ, ਉਹ ਬਿਜੀ ਸੀਗੇ, ਸ਼ਾਰਟ ਟਾਈਮ 'ਚ ਨਹੀਂ ਉਹਨਾਂ ਨਾਲ ਸਾਡੀ ਗੱਲ ਹੋ ਸਕੀ। ਤੇ ਮੈਂ ਉੱਥੇ ਜਿਹੜੀ ਗੱਲ ਕਹੀ ਆ, ਉਹ ਗੱਲ ਨੂੰ ਜਿਹੜਾ ਮੈਂ ਸਮਝਦਾ ਕਿ ਬੜੀ ਤੂਲ ਦਿੱਤੀ ਜਾ ਰਹੀ ਆ ਜੀ, ਤਲਬੀਰ ਗਿੱਲ ਪਾਰਟੀ ਨਾਲ ਨਾਰਾਜ਼ ਆ। ਮੈਂ ਬੜੀ ਗੱਲ ਕਲੀਅਰ ਕਰ ਦੇਣਾ ਕਿ ਤਲਬੀਰ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜ੍ਹਾ, ਤਲਬੀਰ ਸਿੰਘ ਸੁਖਬੀਰ ਸਿੰਘ ਬਾਦਲ ਨਾਲ ਖੜ੍ਹਾ, ਤਲਬੀਰ ਸਿੰਘ ਅਨਿਲ ਜੋਸ਼ੀ ਨਾਲ ਖੜ੍ਹਾ ਔਰ ਚਟਾਨ ਵਾਂਗ ਖੜ੍ਹਾ। ਔਰ ਗੁਰੂ ਕਿਰਪਾ ਕਰੇ, ਸੱਚੇ ਪਾਤਸ਼ਾਹ ਮਿਹਰ ਕਰੇ, ਸ਼੍ਰੀ ਅਨਿਲ ਜੋਸ਼ੀ ਦੀ ਵੱਡੀ ਜਿੱਤ ਹੋਏਗੀ। ਇਹ ਤਲਬੀਰ ਸਿੰਘ ਦਾ ਦਾਅਵਾ ਬਹੁਤ। ਮੇਰੇ ਵੀਰੋ, ਮੈਨੂੰ ਅੱਜ ਮੈਂ ਹਲਕੇ ਦੇ ਵਿੱਚ ਬਿਜੀ ਸੀਗਾ ਤੇ ਮੈਨੂੰ ਦੋ ਚਾਰ ਫੋਨ ਆਏ ਆ ਕਿ ਕੋਈ ਚੈਨਲ ਦੇ ਉੱਤੇ ਕੋਈ ਇੱਕ Interview ਚੱਲ ਰਹੀ ਹੈ ਕਿ ਤਲਬੀਰ ਸਿੰਘ ਗਿੱਲ ਜਿਹੜਾ ਉਹ ਪਾਰਟੀ ਦੇ ਨਾਲ ਨਾਰਾਜ਼ ਚੱਲ ਰਿਹਾ। ਉਹ ਜਿਹੜੀ ਉਸ ਵੇਲੇ ਦੀ ਗੱਲ ਹੈ, ਉਹ ਮੈਂ ਥੋੜ੍ਹੀ ਜਿਹੀ ਦੱਸ ਦੇਣਾ, ਕਿਉਂਕਿ ਅਸੀਂ ਪਾਰਟੀ ਦਾ ਪ੍ਰੋਗਰਾਮ ਰੱਖਿਆ ਸੀਗਾ, ਜੋਸ਼ੀ ਸਾਹਿਬ ਦਾ ਪ੍ਰੋਗਰਾਮ ਰੱਖਿਆ ਸੀਗਾ। ਜੋਸ਼ੀ ਸਾਹਿਬ ਰਣੀਕੇ ਸਾਹਿਬ ਨਾਲ ਬਿਜੀ ਹੋਣ ਕਰਕੇ ਉਸ ਪ੍ਰੋਗਰਾਮ ਦੇ ਵਿੱਚ ਜਿਹੜਾ ਸ਼ਾਮਲ ਨਹੀਂ ਸੀ ਹੋ ਸਕੇ ਤੇ ਥੋੜਾ ਗੁੱਸੇ ਦੇ ਵਿੱਚ ਆ ਕੇ, ਜਜ਼ਬਾਤੀ ਹੋ ਕੇ ਮੈਂ ਉਦੋਂ ਉੱਥੇ ਇਹ ਗੱਲ ਕਹਿ ਦਿੱਤੀ ਕਿ ਭਾਈ ਵੇਖੋ, ਜੇ ਤੁਸੀਂ ਸਾਨੂੰ ਦੇ ਕੇ ਪ੍ਰੋਗਰਾਮ ਨਹੀਂ ਆਉਣਾ ਤੇ ਫਿਰ ਤੇ ਮਾੜੀ ਗੱਲ ਹੈ। ਉਸ ਟਾਈਮ ਮੈਂ ਮਜੀਠੀਆ ਸਾਹਿਬ ਨੂੰ ਫੋਨ ਕੀਤਾ, ਬਾਦਲ ਸਾਹਿਬ ਨੂੰ ਫੋਨ ਕੀਤਾ ਕਿ ਜੋਸ਼ੀ ਸਾਹਿਬ ਨੂੰ ਕਹੋ ਜੀ ਸਾਨੂੰ ਟਾਈਮ ਦਿੱਤਾ, ਤੇ ਉਹ ਵੀ ਹੋ ਸਕਦਾ ਕਿਉਂਕਿ ਅੱਜ ਕੱਲ ਹਰੇਕ ਲੀਡਰ ਦੇ ਰੁਝੇਵੇਂ ਬਹੁਤ ਜ਼ਿਆਦਾ, ਉਹ ਬਿਜੀ ਸੀਗੇ, ਸ਼ਾਰਟ ਟਾਈਮ 'ਚ ਨਹੀਂ ਉਹਨਾਂ ਨਾਲ ਸਾਡੀ ਗੱਲ ਹੋ ਸਕੀ। ਤੇ ਮੈਂ ਉੱਥੇ ਜਿਹੜੀ ਗੱਲ ਕਹੀ ਆ, ਉਹ ਗੱਲ ਨੂੰ ਜਿਹੜਾ ਮੈਂ ਸਮਝਦਾ ਕਿ ਬੜੀ ਤੂਲ ਦਿੱਤੀ ਜਾ ਰਹੀ ਆ ਜੀ, ਤਲਬੀਰ ਗਿੱਲ ਪਾਰਟੀ ਨਾਲ ਨਾਰਾਜ਼ ਆ। ਮੈਂ ਬੜੀ ਗੱਲ ਕਲੀਅਰ ਕਰ ਦੇਣਾ ਕਿ ਤਲਬੀਰ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜਾ, ਤਲਬੀਰ ਸਿੰਘ ਸੁਖਬੀਰ ਸਿੰਘ ਬਾਦਲ ਨਾਲ ਖੜਾ, ਤਲਬੀਰ ਸਿੰਘ ਅਨਿਲ ਜੋਸ਼ੀ ਨਾਲ ਖੜਾ ਔਰ ਚਟਾਨ ਵਾਂਗ ਖੜਾ। ਔਰ ਗੁਰੂ ਕਿਰਪਾ ਕਰੇ, ਸੱਚੇ ਪਾਤਸ਼ਾਹ ਮਿਹਰ ਕਰੇ, ਸ਼੍ਰੀ ਅਨਿਲ ਜੋਸ਼ੀ ਦੀ ਵੱਡੀ ਜਿੱਤ ਹੋਏਗੀ। ਇਹ ਤਲਬੀਰ ਸਿੰਘ ਦਾ ਦਾਅਵਾ। ਬਹੁਤ।